ਪੰਜਾਬ ਸਰਕਾਰ ਦਾ ਜਿਹੜਾ ਸਹਿਯੋਗ ਆ, ਗੱਲਾਂ ਬਾਤਾਂ ਦਾ ਸਹਿਯੋਗ ਕਰ ਰਹੇ ਆ, ਪਰ ਕਹਿਣੀ ਤੇ ਕਰਨੀ ਦੇ ਵਿੱਚ, ਰੀਤੀਆਂ ਪਾਲਿਸੀਆਂ ਦੇ ਵਿੱਚ ਉਹੀ ਕੁਛ ਹੈ।
ਦੇਖੋ, ਇਹ ਸਾਡੀ ਕਾਲ ਆਈ ਆ ਕੱਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸਟੇਟ ਕਮੇਟੀ ਦੀ, ਜਿਹਦੇ ਵਿੱਚ ਇਹ ਕਾਲ ਅਸੀਂ ਕੀਤੀ ਆ ਤੇ ਦਿੱਤੀ ਆ ਕਿ ਪੂਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ ਦੋ ਦਿਨ ਲਈ। ਤੇ ਨਾਲ ਹੀ ਜਿਹੜੇ ਬੀਜੇਪੀ ਦੇ ਤਿੰਨ ਲੀਡਰਾਂ ਦੇ ਘਰ ਨੇ, ਚਾਹੇ ਉਹਦੇ ਚ ਕੈਪਟਨ ਅਮਰਿੰਦਰ ਸਿੰਘ ਆ, ਸੁਨੀਲ ਜਾਖੜ ਆ ਤੇ ਨਾਲ ਹੀ ਦੂਸਰਾ ਆਪਣੇ ਕੇਵਲ ਢਿੱਲੋਂ, ਉਹਨਾਂ ਤਿੰਨ ਘਰਾਂ ਨੂੰ ਤੇ ਪੰਜਾਬ ਦੇ ਵਿੱਚ ਸਾਰੇ ਟੋਲਾਂ ਨੂੰ ਇਹ ਇੱਕ ਰੋਸ ਵਜੋਂ ਆ।
ਜੇ ਸਰਕਾਰ ਨੇ ਇਹਦੇ ਵੱਲ ਕੋਈ ਗੌਰ ਨਾ ਕੀਤਾ, ਧਿਆਨ ਨਾ ਕੀਤਾ, ਤਾਂ ਫਿਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਅਤੇ ਸਾਰੀਆਂ ਜਥੇਬੰਦੀਆਂ ਵੱਲੋਂ ਵੀ ਇਹ ਕਿਸਾਨ ਨੇ ਜਿਹੜੇ, ਇਹ ਹੁਣ ਚੁੱਪ ਕਰਕੇ ਨਹੀਂ ਬੈਠਣਗੇ।
ਲੁਧਿਆਣਾ 'ਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਜਿਹੜਾ ਦੋ ਦਿਨਾਂ ਟੋਲ ਬੰਦ ਦਾ ਐਲਾਨ ਕੀਤਾ ਗਿਆ ਔਰ ਇਸੇ ਵਿਚਾਲੇ ਉਹਨਾਂ ਦੇ ਵੱਲੋਂ ਜਿਹੜਾ ਟੋਲ ਪਲਾਜ਼ਾ ਨੂੰ ਜਿਹੜਾ ਮੁਕਤ ਕਰ ਦਿੱਤਾ ਗਿਆ ਔਰ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਜਿਹੜਾ ਟੋਲ ਆ ਉਹ ਮੁਕਤ ਕਰ ਦਿੱਤਾ ਗਿਆ। ਤਾਂ ਇਹ ਟੋਲ ਮੁਕਤ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਡੇ ਨਾਲ ਯੂਨੀਅਨ ਦੇ ਆਗੂ ਨੇ ਗੁਰਪ੍ਰੀਤ ਜੀ। ਟੋਲ ਨੂੰ ਮੁਕਤ ਕੀਤਾ ਗਿਆ ਦੋ ਦਿਨਾਂ ਲਈ, ਦੋ ਦਿਨਾਂ ਦੇ ਲਈ, ਕੀ ਲੱਗਦਾ ਕਿ ਲਗਾਤਾਰ ਮੀਟਿੰਗਾਂ ਦਾ ਦੌਰ ਵੀ ਜਾਰੀ ਹੈ, ਤਾਂ ਅੱਜ ਟੋਲ ਵੀ ਜਿਹੜਾ ਮੁਕਤ ਕਰ ਦਿੱਤਾ?
ਦੇਖੋ, ਇਹ ਸਾਡੀ ਕਾਲ ਆਈ ਆ ਕੱਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸਟੇਟ ਕਮੇਟੀ ਦੀ, ਜਿਹਦੇ ਵਿੱਚ ਇਹ ਕਾਲ ਅਸੀਂ ਕੀਤੀ ਆ ਤੇ ਦਿੱਤੀ ਆ ਕਿ ਪੂਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ ਦੋ ਦਿਨ ਲਈ। ਤੇ ਨਾਲ ਹੀ ਜਿਹੜੇ ਬੀਜੇਪੀ ਦੇ ਤਿੰਨ ਲੀਡਰਾਂ ਦੇ ਘਰ ਨੇ, ਚਾਹੇ ਉਹਦੇ ਚ ਕੈਪਟਨ ਅਮਰਿੰਦਰ ਸਿੰਘ ਆ, ਸੁਨੀਲ ਜਾਖੜ ਆ ਤੇ ਨਾਲ ਹੀ ਦੂਸਰਾ ਆਪਣੇ ਕੇਵਲ ਢਿੱਲੋਂ, ਉਹਨਾਂ ਤਿੰਨ ਘਰਾਂ ਨੂੰ ਤੇ ਪੰਜਾਬ ਦੇ ਵਿੱਚ ਸਾਰੇ ਟੋਲਾਂ ਨੂੰ ਇਹ ਇੱਕ ਰੋਸ ਵਜੋਂ ਆ ਜੋ ਸਾਡੇ ਭਰਾਵਾਂ ਦੇ ਨਾਲ ਬਾਰਡਰ ਤੇ ਹੋਇਆ ਵਾ, ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉਹਦਾ ਅਸੀਂ ਇਹ ਇੱਕ ਵਧਵਾਂ ਐਕਸ਼ਨ ਕੀਤਾ। ਐਸਕੇਐਮ ਦੇ ਜਿਹੜਾ ਐਸਕੇਐਮ ਦੀ ਮੀਟਿੰਗ ਹੋਣੀ ਆ, ਐਕਸ਼ਨ ਅਗਲੇ ਐਕਸ਼ਨ ਹੋਣ ਤੋਂ ਪਹਿਲਾਂ ਇਹ ਅਸੀਂ ਦੋ ਦਿਨ ਦਾ ਕਿ ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਇਹਨਾਂ ਨੂੰ ਪੂਰਾ ਲੋਕਾਂ ਨੂੰ ਦੱਸਾਂਗੇ ਕਿ ਅਸੀਂ ਕਾਹ ਤੋਂ ਫ੍ਰੀ ਕੀਤੇ ਆ, ਕਾਹ ਤੋਂ ਇਹਨਾਂ ਦੇ ਘਰਾਂ ਨੂੰ ਘੇਰਿਆ ਵਾ, ਕਿ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਾ ਰਹੇ। ਤੇ ਇਸੇ ਕਰਕੇ ਅਸੀਂ ਜਿਹੜੀਆਂ ਸਾਡੀਆਂ ਮੇਨ ਦਸ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਨ ਤੇ ਅਸੀਂ ਅਗਲੇ ਐਕਸ਼ਨ ਸਾਡੇ ਕੱਲ੍ਹ ਨੂੰ ਸਾਡੀ ਸਟੇਟ ਕਮੇਟੀ ਦਾ ਫੈਸਲਾ ਆਊਗਾ, ਅਸਲ ਐਕਸ਼ਨ ਲਈ ਤਿਆਰ ਹਾਂ।
ਕਾਂਗਰਸ ਵੀ ਕਿਤੇ ਨਾ ਕਿਤੇ ਬੀਜੇਪੀ ਵਾਲਿਆਂ ਦਾ ਵਿਰੋਧ ਕਰ ਰਹੀ, ਉਹ ਵੀ ਘਰਾਂ ਨੂੰ ਘੇਰ ਰਹੀ ਹੈ।
ਦੇਖੋ, ਕਾਂਗਰਸ ਆ, ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਆਪਦੇ ਸਿਆਸੀ ਸਟੰਟ ਨੇ, ਠੀਕ ਹੈ ਜੀ। ਅਸੀਂ ਉਸ ਤੇ ਕੋਈ
ਸਮਰਥਨ ਸਮਰਥਨ ਕਿਸਾਨਾਂ ਦਾ ਉਹਨਾਂ ਨੇ ਦਿੱਤਾ, ਉਹ ਕਹਿੰਦੇ ਕਿ ਅਸੀਂ ਨਾਲ ਆ।
ਦੇਖੋ ਦੇ ਦੇਣ ਸਮਰਥਨ, ਅਸੀਂ ਤਾਂ ਉਹ ਤਾਂ ਹੁਣ ਆਪਦੇ ਇੱਕ ਪਾਸੇ ਚਲੋ ਉਹਨਾਂ ਨੂੰ ਇਹ ਹੁੰਦਾ ਵਾ ਦੂਜੀ ਧਿਰ ਨੂੰ ਕਿ ਅਸੀਂ ਮੌਕੇ ਦਾ ਲਾਹਾ ਲੈ ਲਈਏ, ਠੀਕ ਹੈ ਜੀ। ਪਰ ਗੱਲ ਇਹ ਆ ਕਿ ਆਉਂਦੇ ਆ ਜੀ ਸਦਕੇ ਆਉਣ, ਤਾਂ ਉੱਥੇ ਲੋਕਾਂ ਦਾ ਸਮਰਥਨ ਕਰਨ ਤੇ ਜਾਣ। ਉਹ ਵੀ ਕਿਸਾਨ ਹੀ ਨੇ, ਉਹ ਵੀ ਮਜ਼ਦੂਰਾਂ ਦੇ ਪੁੱਤ ਹੀ ਨੇ। ਜੇ ਉਹ ਪਾਰਟੀਆਂ ਕਿਤੇ ਉੱਪਰੋਂ ਥੋੜ੍ਹਾ ਡਿੱਗ ਪਈਆਂ। ਪਰ ਗੱਲ ਕੀ ਹੁੰਦਾ, ਉਹਨਾਂ ਨੇ ਗੱਲ ਸਿਆਸੀ ਲਾਹਾ ਲੈਣਾ ਤੇ ਸਾਡੇ ਲੋਕਾਂ ਨੇ ਆਪਦੇ ਸੰਘਰਸ਼ਾਂ ਲਈ ਲੜਨਾ ਵਾ, ਫਰਕ ਇਹ ਆ। ਤੇ ਉਹਨਾਂ ਨੇ ਜੇ ਕਰਨਾ, ਉਹਨਾਂ ਨੇ ਤਾਂ ਹਰ ਗੱਲ ਦੇ ਇਹ ਆ ਕਿ ਉਹਨਾਂ ਨੂੰ ਤਾਂ ਇਹ ਹੁੰਦਾ ਕਿ ਅਸੀਂ ਸਿਆਸੀ ਪਾਰਟੀ ਨੇ ਦੂਜੀ ਸਿਆਸੀ ਪਾਰਟੀ ਨੂੰ ਨਿੰਦਣਾ ਹੀ ਹੁੰਦਾ ਵਾ। ਪਰ ਇਹਦਾ ਸਭ ਦੇ ਸਾਹਮਣੇ ਆ ਕਿ ਸਾਡਾ ਕਿਸਾਨ ਵੀ ਕੱਲ੍ਹ ਸ਼ਹੀਦ ਹੋ ਗਿਆ, ਤੇ ਇਸ ਕਰਕੇ ਅਸੀਂ ਬਹੁਤ ਵੱਡੇ ਸਰਕਾਰ ਦੇ ਰੋਸ ਦੇ ਵਿੱਚ ਆ, ਅਸੀਂ ਪੂਰੀ ਨਿੰਦਿਆ ਕਰਦੇ ਹਾਂ ਪੁਰਜੋਰ ਤੇ ਅਗਲੇ ਐਕਸ਼ਨ ਲਈ ਅਸੀਂ ਤਿਆਰ ਬੈਠੇ ਹਾਂ।
ਮੀਟਿੰਗਾਂ ਦਾ ਦੌਰ ਵੀ ਜਾਰੀ ਹੈ, ਕੱਲ ਮੀਟਿੰਗ ਹੋਣ ਜਾ ਰਹੀ ਹੈ, ਤਾਂ ਕਿਤੇ ਨਾ ਕਿਤੇ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਕਿ ਅਸੀਂ ਮੀਟਿੰਗ ਦੇ ਲਈ ਤਿਆਰ ਹਾਂ, ਸਕਸੈਸਫੁਲ ਜਿਹੜੀ ਮੀਟਿੰਗ ਹੈ ਉਹ ਸਾਡੀ ਰਹੀ ਹੈ। ਲੱਗਦਾ ਕਿ ਕਿਤੇ ਕੰਮ ਜਿਹੜਾ ਨੇੜੇ ਲੱਗ ਰਿਹਾ?
ਦੇਖੋ, ਨੇੜੇ ਲੱਗੇ ਕਿਉਂਕਿ ਮੰਗਾਂ ਵੱਡੀਆਂ ਨੇ, ਸਰਕਾਰ ਨੂੰ ਵੀ ਇਹ ਗੱਲਾਂ ਮੰਨ ਲੈਣੀਆਂ ਚਾਹੀਦੀਆਂ ਸੀ, ਪਰ ਉਹਨਾਂ ਨੇ ਟਾਲ ਮਟੋਲ ਕਰ ਰਹੇ ਆ, ਉਹ ਸਮਾਂ ਕੱਢ ਰਹੇ ਆ, ਕਿਉਂਕਿ ਸਰਕਾਰ ਦਾ ਜਿਹੜਾ ਦਿਨ ਆ ਉਹ ਨੇੜੇ ਆ ਰਹੇ ਆ। ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਨੇੜੇ ਆ ਰਹੀ ਆ ਤੇ ਇਸ ਕਰਕੇ ਚੋਣ ਕੋਡ ਆਫ ਕੰਡਕਟ ਵੀ ਨੇੜੇ ਆ ਰਿਹਾ ਵਾ। ਉਹਨਾਂ ਦਾ ਇਹ ਆ ਕਿ ਅਸੀਂ ਇਹਨਾਂ ਨੂੰ ਟਾਲ ਮਟੋਲ ਲਈਏ ਤੇ ਜਦ ਤੱਕ ਕੌਣ ਚੋਣ ਕੰਡਕਟ ਲੱਗ ਜਾਵੇ ਤੇ ਅਸੀਂ ਕਹੀਏ ਫਿਰ ਸਰਕਾਰ ਦੀ ਕੀ ਬੱਲੇ ਆ। ਤੇ ਇਸ ਕਰਕੇ ਇਸ ਤੋਂ ਪਹਿਲਾਂ ਪਹਿਲਾਂ ਅਸੀਂ ਕੱਲ੍ਹ ਦਾ ਤਾਂ ਇੰਤਜ਼ਾਰ ਹੀ ਕਰਨਾ, ਫਿਰ ਤਾਂ ਮੀਟਿੰਗਾਂ ਜਿਹੜੀਆਂ ਹੋਣਗੀਆਂ ਉਹ ਤਾਂ ਜਿਵੇਂ ਅੱਗੇ ਮੀਟਿੰਗਾਂ ਦਿੱਲੀ 'ਚ ਹੁੰਦੀਆਂ ਸੀਗੀਆਂ ਉੱਕਣੀ ਹੋਣਗੀਆਂ ਫਿਰ ਤਾਂ, ਜੇ ਸਾਡੇ ਲੋਕਾਂ ਦਾ ਹੱਕ ਨਾ ਕੀਤਾ ਉਹ ਸਾਡੀ ਜਿਵੇਂ ਸਾਡਾ ਐਸਕੇਐਮ ਕਹੂਗਾ ਅਸੀਂ ਉਹਦੇ ਲਈ ਤਿਆਰ ਹਾਂ।
ਹੁਣ ਟੋਲ ਤੇ ਕਿੰਨੇ ਦਿਨਾਂ ਲਈ? ਦੋ ਦਿਨਾਂ ਲਈ?
ਇਹ ਦੋ ਦਿਨ ਲਈ ਜੀ, ਅੱਜ ਦਾ ਪੂਰੀ ਰਾਤ ਤੇ ਕੱਲ੍ਹ ਦੁਪਹਿਰ ਤੱਕ ਜਦੋਂ ਵੀ ਸਮਾਂ ਸਾਡੇ ਫੋਨ ਆਊਗਾ ਕੱਲ੍ਹ। ਧੰਨਵਾਦ।
ਸੋ ਦੋ ਦਿਨਾਂ ਦਾ ਜਿਹੜਾ ਧਰਨਾ ਉਹ ਜਾਰੀ ਹੈ ਔਰ ਇਹ ਲਾਡੋਵਾਲ ਟੋਲ ਪਲਾਜ਼ਾ ਤੇ ਜਿਹੜਾ ਧਰਨਾ ਦਿੱਤਾ ਗਿਆ, ਤਾਂ ਐਸਕੇਐਮ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜੋ ਉਹਨਾਂ ਦਾ ਸੱਦਾ ਆਊਗਾ ਉਸੇ ਮੁਤਾਬਕ ਜਿਹੜਾ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਜਾਰੀ ਰੱਖਿਆ ਜਾਵੇਗਾ। ਪਰ ਤਸਵੀਰਾਂ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਟੋਲ ਦੇ ਉੱਤੇ ਜਿਹੜੇ ਕਿਸਾਨ ਹੈਗੇ ਨੇ ਉਹ ਡਟੇ ਹੋਏ ਆ, ਤਾਂ ਉਹਨਾਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਹੈ ਉਹ ਵੀ ਜਾਰੀ ਰੱਖਿਆ ਹੋਇਆ। ਤਾਂ ਜਿਹੜੇ ਆਗੂ ਹੈਗੇ ਨੇ ਉਹ ਵੀ ਕਿਤੇ ਨਾ ਕਿਤੇ ਪ੍ਰਦਰਸ਼ਨ ਕਰ ਰਹੇ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹੁਣ ਕੀ ਲੱਗਦਾ ਜੀ, ਦੋ ਦਿਨਾਂ ਦਾ ਐਲਾਨ ਜਿਸ ਤਰੀਕੇ ਦੇ ਨਾਲ ਟੋਲ ਪਲਾਜ਼ਾ ਬੰਦ ਕੀਤਾ ਹੈ, ਤਾਂ ਇਸੇ ਨੂੰ ਲੈ ਕੇ ਮੀਟਿੰਗਾਂ ਦਾ ਦੌਰ ਵੀ ਜਾਰੀ ਹੈ, ਤਾਂ ਹੁਣ ਜਿਹੜੀ ਕੱਲ ਜਿਹੜੀ ਬੈਠਕ ਹੋਣ ਜਾ ਰਹੀ ਹੈ, ਕਿਤੇ ਨਾ ਕਿਤੇ ਲੱਗਦਾ ਕਿ ਨੇੜੇ ਕੰਮ ਜਿਹੜਾ ਲੱਗਦਾ ਹੋਇਆ ਨਜ਼ਰ ਆ ਰਿਹਾ, ਦੂਸਰੇ ਪਾਸੇ ਪ੍ਰਦਰਸ਼ਨ ਵੀ ਜਾਰੀ ਨੇ।
ਪ੍ਰਦਰਸ਼ਨ ਕਰਨਾ ਸਾਡੀ ਕੋਈ ਸ਼ੌਂਕ ਨਹੀਂ, ਸਾਡੀ ਮਜਬੂਰੀ ਹੈ।
ਜੀ
ਅਸੀਂ ਇਹ ਪ੍ਰੈਸ਼ਰ ਪਾਇਆ ਸਰਕਾਰ ਤੇ ਪਾਉਣਾ ਚਾਹੁੰਦੇ ਹਾਂ ਵੀ ਜਿਹੜੀਆਂ ਟਾਲ ਮਟੋਲ ਵਾਲੀ ਨੀਤੀ ਆ ਉਹ ਛੱਡ ਕੇ ਸੁਹਿਰਦ ਹੋ ਕੇ ਕਿਸਾਨਾਂ ਦੀ ਜਿਹੜੀ ਗੱਲ ਆ ਉਹ ਸੁਣੀ ਜਾਵੇ, ਕਿਉਂਕਿ ਜਿਹੜੀ ਮੀਟਿੰਗ ਆ ਕੱਲ੍ਹ ਵਾਲੀ ਮੀਟਿੰਗ ਵੀ ਹੋਣੀ ਆ, ਸਾਨੂੰ ਨਹੀਂ ਲੱਗਦਾ ਵੀ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਕੋਈ ਨਿਬੇੜਾ ਹੋ ਜਾਊਗਾ, ਕਿਉਂਕਿ ਜਿਵੇਂ ਅਸੀਂ ਪਹਿਲਾਂ ਤਜਰਬਾ ਦੱਸਦੇ ਹਾਂ, ਇਹ ਮੀਟਿੰਗ ਇਹਨਾਂ ਨੂੰ ਹੁੰਦਿਆ ਅੱਜ ਅਸੀਂ ਹੋਰ ਗੱਲ ਕਰਦੇ ਹਾਂ, ਕੱਲ੍ਹ ਨੂੰ ਹੋਰ ਕਰਦੇ ਹਾਂ, ਅਤੇ ਅੱਜ ਅਸੀਂ ਰਾਏ ਕਰਦੇ ਹਾਂ, ਅੱਜ ਅਸੀਂ ਕੱਲ੍ਹ ਨੂੰ ਕਰ ਦਾਂਗੇ।
ਜੀ ਜੀ
ਇਸ ਕਰਕੇ ਜਾਣੀ ਜਿਵੇਂ ਪ੍ਰੈਸ਼ਰ ਵੱਧ ਰਿਹਾ, ਜਿਵੇਂ ਉਹਨਾਂ ਨੂੰ ਪਤਾ ਹੈ, ਉਹਨਾਂ ਦਾ ਦੇਖਿਆ ਹੋਇਆ ਜੋਗਾ ਰੱਲਾ, ਵੀ ਉਹ ਕਹਿੰਦੇ ਆ ਵੀ ਜੇ ਕਿਸਾਨਾਂ ਦੀ ਜਿਹੜੀ ਮੂਵਮੈਂਟ ਆ ਉਹ ਹੋਰ ਵਧੂਗੀ, ਘਟਦੀ ਨਹੀਂ ਹੈ, ਕਿ ਇਸ ਕਰਕੇ ਉਹ ਜਿਹੜੀ ਮੀਟਿੰਗ ਆ, ਮੀਟਿੰਗ ਦੇ ਦਬਾਅ ਪਾ ਕੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਗਾਂ ਮਨਵਾਉਣ ਤੱਕ ਜਿਹੜੀ ਸਾਡੀ ਗੱਲ ਹੈ ਉਹ ਪ੍ਰੈਸ਼ਰ ਪਊਗਾ।
ਜੀ
ਅਤੇ ਸਾਨੂੰ ਵੀ ਇਹ ਆਸ ਆ ਵੀ ਜਿੱਦਾਂ ਅਸੀਂ ਪ੍ਰੈਸ਼ਰ ਵਧਾਵਾਂਗੇ ਓਨਾ ਛੇਤੀ ਹੱਲ ਹੋਊਗਾ।
ਹੱਲ ਹੋਊਗਾ। ਅਗਲੀ ਕਾਲ ਦਾ ਕੋਈ ਹੈ ਇੰਤਜ਼ਾਰ ਕਿ ਜੇਕਰ ਕੱਲ ਨਾ ਕੋਈ ਗੱਲ ਸਹਿਮਤੀ ਬਣ ਪਾਈ ਤਾਂ ਧਰਨਾ ਜਾਰੀ ਰਹੂਗਾ?
ਜਿਹੜੀ ਫਿਲਹਾਲ ਸਾਨੂੰ ਦੋ ਦਿਨ ਦੀ ਕਾਲ ਆਈ ਆ ਮੰਤਰੀਆਂ ਦੇ ਘਿਰਾਓ ਕਰਨ ਦੀ ਪੰਜਾਬ ਦੇ ਵਿੱਚ ਤਿੰਨ ਥਾਵਾਂ ਤੇ ਤੇ ਟੋਲ ਪਲਾਜ਼ਿਆਂ ਦੀ। ਜੇ ਸਰਕਾਰ ਨੇ ਇਹਦੇ ਵੱਲ ਕੋਈ ਗੌਰ ਨਾ ਕੀਤਾ, ਧਿਆਨ ਨਾ ਕੀਤਾ, ਤਾਂ ਫਿਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਅਤੇ ਸਾਰੀਆਂ ਜਥੇਬੰਦੀਆਂ ਵੱਲੋਂ ਵੀ ਇਹ ਕਿਸਾਨ ਨੇ ਜਿਹੜੇ ਇਹ ਹੁਣ ਚੁੱਪ ਕਰਕੇ ਨਹੀਂ ਬੈਠਣਗੇ, ਇਹ ਆਪਣਾ ਰੌ ਇਰਾਦਾ ਅਖਤਿਆਰ ਕਰਕੇ ਇਹ ਆਪਣਾ ਜਲਵਾ ਦਿਖਾਉਣਗੇ ਤੇ ਸਰਕਾਰ ਨੂੰ ਮੰਗਾਂ ਮਨਵਾਉਣ ਤੱਕ ਮਜਬੂਰ ਵੀ ਕਰਨਗੇ।
ਪੰਜਾਬ ਸਰਕਾਰ ਦਾ ਸਹਿਯੋਗ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਦਾ ਜਿਹੜਾ ਸਹਿਯੋਗ ਆ, ਗੱਲਾਂ ਬਾਤਾਂ ਦਾ ਸਹਿਯੋਗ ਕਰ ਰਹੇ ਆ, ਪਰ ਕਹਿਣੀ ਅਤੇ ਕਰਨੀ ਦੇ ਵਿੱਚ, ਨੀਤੀਆਂ ਪਾਲਸੀਆਂ ਦੇ ਵਿੱਚ ਉਹੀ ਕੁਛ ਹੈ। ਜਿਹੜੀ ਆਪਾਂ ਮੋਦੀ ਨੂੰ ਕਹਿੰਦੇ ਆ ਵੀ ਤੁਹਾਡੀਆਂ ਮੰਗਾਂ ਪੈਂਡਿੰਗ ਪਈਆਂ ਨੇ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਇਹਨਾਂ ਦੀਆਂ ਮੰਗਾਂ ਸੀਗੀਆਂ, ਉਹ ਛੋਟੇ ਛੋਟੇ ਹੜ੍ਹਾਂ ਵਾਲੇ ਆ, ਉਹ ਮੁਆਵਜ਼ਾ ਨਹੀਂ ਮਿਲਿਆ, ਤੇ ਆ ਜਿਹੜੇ ਹੋਰ ਪੈਨਸ਼ਨ ਵਾਲੇ ਨੇ, ਕਰਜ਼ਿਆਂ ਵਾਲੇ ਨੇ, ਉਹ ਨਹੀਂ ਮਾਫ ਕੀਤੇ। ਜਾਣੀ ਅਸਲ ਵਿੱਚ ਇਹ ਉਹਨਾਂ ਦੀ ਬੀ ਟੀਮ ਹੀ ਹੈ ਕਹਿਣੀ ਕਰਨ ਨੂੰ ਤਾਂ। ਜਾਣੀ ਇਹ ਨੀਤੀਆਂ ਪਾਲਸੀਆਂ ਕਿਸਾਨ ਮਾਰੂ, ਮਜ਼ਦੂਰ ਮਾਰੂ ਨੇ, ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਲਾਗੂ ਕਰ ਰਹੇ ਨੇ। ਕਾਰਪੋਰੇਟਾਂ ਤੋਂ ਇਹ ਵੀ ਬੁਲਾ ਰਹੇ ਨੇ, ਬਾਹਰੋਂ ਜਾ ਜਾ ਕੇ ਸੱਦਾ ਦਿੰਦੇ ਨੇ ਵੀ ਤੁਸੀਂ ਆਓ ਪੰਜਾਬ ਵਿੱਚ, ਅਸੀਂ ਤੁਹਾਨੂੰ ਸਹਾਇਤਾ ਕਰਦੇ ਹਾਂ, ਤੁਹਾਨੂੰ ਜ਼ਮੀਨ ਦਿਵਾਉਂਦੇ ਹਾਂ। ਨੀਤੀਆਂ ਪਾਲਸੀਆਂ 'ਚ ਕੋਈ ਫਰਕ ਨਹੀਂ ਹੈ।
ਸੋ ਸਾਫ਼ ਤੌਰ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਚਾਹੇ ਉਹ ਕੇਂਦਰ ਦੀ ਸਰਕਾਰ ਹੈ ਤੇ ਚਾਹੇ ਸੂਬੇ ਦੀ ਸਰਕਾਰ ਹੈ, ਦੋਵੇਂ ਸਰਕਾਰਾਂ ਆਪਣੇ ਪੱਧਰ ਤੇ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਫਾਇਦਾ ਪਹੁੰਚਾਉਣ ਦਾ ਯਤਨ ਕਰ ਰਹੀਆਂ ਨੇ। ਤਾਂ ਦੂਜੇ ਪਾਸੇ ਤਸਵੀਰਾਂ ਜਿਹੜੀਆਂ ਇੱਕ ਵਾਰ ਫਿਰ ਤੋਂ ਦਿਖਾ ਦਈਏ ਕਿ ਲਾਡੋਵਾਲ ਟੋਲ ਪਲਾਜ਼ਾ ਦੀਆਂ ਤਸਵੀਰਾਂ ਸੀ। ਤਾਂ ਇੱਥੇ ਜਿਹੜਾ ਦੋ ਦਿਨਾਂ ਦੇ ਲਈ ਜਿਹੜਾ ਧਰਨਾ ਉਹ ਜਾਰੀ ਰਹੇਗਾ। ਲੁਧਿਆਣਾ ਤੋਂ ਰਜਿੰਦਰ ਅਰੋੜਾ, Hot News India.